ਦੋਸਤੋ, ਅੱਜ ਜਿਹੜੀ ਆਪਾਂ ਵੀਡੀਓ ਪਾ ਰਹੇ ਹਾਂ, ਬੇਸਿਕਲੀ ਤੁਹਾਨੂੰ ਪਤਾ ਕਿ PU ਜਿਹੜਾ ਮੋਰਚਾ ਉਹ ਚੱਲ ਰਿਹਾ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਮਤਲਬ ਚੱਲੀ ਜਾਂਦਾ ਤੇ 1 ਤਰੀਕ ਤੋਂ ਆਪਾਂ ਇੱਥੇ ਹੈਗੇ ਹਾਂ। ਸਿਰਫ ਤੁਹਾਨੂੰ ਅਪਡੇਟ ਹੀ ਦੇਣੀ ਆ ਕਿ ਪਿਛਲੇ 2-3 ਦਿਨਾਂ 'ਚ ਜੋ ਗੱਲਾਂ ਹੋਈਆਂ ਨੇ, ਕੋਈ ਸਾਂਝੀਆਂ ਨਹੀਂ ਕਰ ਸਕੇ। ਪਿਛਲੀ ਮੀਟਿੰਗ ਜਦੋਂ ਵੀਸੀ ਨਾਲ ਹੋਈ ਸੀ, ਆਪਾਂ ਉਹਨਾਂ ਤੋਂ ਮੰਗ ਕਰੀ ਸੀ ਕਿ ਜਿਹੜੀਆਂ ਸਾਡੀਆਂ ਚਾਰ ਪੰਜ ਮੰਗਾਂ ਲੋਕਲ ਮੰਗਾਂ ਸੀ, ਕਿ ਇੱਕ ਤਾਂ ਵੀਸੀ ਇਹ ਜ਼ਿੰਮੇਵਾਰੀ ਨਾਲ ਮਤਲਬ ਸਟੇਟਮੈਂਟ ਦੇਵੇ ਸਾਨੂੰ ਕਿ ਕੋਈ ਨਵੇਂ ਡਿਸੀਜਨ ਨਹੀਂ ਲਏ ਜਾਣਗੇ ਤੇ ਸਿਰਫ ਜਿਹੜੀ ਰੂਟੀਨ ਫੰਕਸ਼ਨਿੰਗ ਆ ਉਹ ਯੂਨੀਵਰਸਿਟੀ ਦੀ ਜਾਰੀ ਰਹੂਗੀ। ਉਹ ਉਹਨਾਂ ਨੇ ਮੰਨਿਆ। ਉਹ ਤੋਂ ਬਿਨਾਂ ਜਿਹੜਾ ਮਤਲਬ ਕੇਸਾਂ ਦਾ ਸੀਗਾ, ਪਿਛਲੇ ਸੈਨੇਟ ਪ੍ਰੋਟੈਸਟ ਵੇਲੇ ਦੇ ਕੇਸ ਸੀਗੇ, ਉਹਨਾਂ ਨੇ ਮਤਲਬ ਪ੍ਰੋਸੈਸ ਸ਼ੁਰੂ ਕਰ ਦਿੱਤਾ ਵਿਡਰਾਅ ਕਰਨ ਦਾ ਤੇ ਸਿਵਲ ਸੂਟ ਉਹ ਕਹਿੰਦੇ ਵੀ ਅਸੀਂ ਪਹਿਲੀ ਪੇਸ਼ੀ ਤੇ ਹੁਣ ਉਹ ਵਿਡਰਾਅ ਕਰ ਲਾਂਗੇ। ਉਹਦੇ ਤੇ ਮਤਲਬ ਉਹਨਾਂ ਨੇ ਕਾਰਵਾਈ ਸ਼ੁਰੂ ਕਰ ਦਿੱਤੀ। ਇਹ ਤੋਂ ਬਿਨਾਂ ਜਿਹੜਾ ਤੁਹਾਡੇ ਯਾਦ ਆ ਕਿ ਇੱਕ ਵੈਟਿੰਗ ਕਮੇਟੀ ਦਾ ਇਸ਼ੂ ਸੀਗਾ ਕਿ ਸਰਦਾਰ ਅਜਮੇਰ ਸਿੰਘ ਦੇ ਬੋਲਣ ਤੋਂ ਬਾਅਦ ਜਿਹੜੀ ਉਹ ਬਣਾਈ ਸੀ ਕਿ ਇੱਥੇ ਕੌਣ ਬੋਲ ਸਕਦਾ, ਕੌਣ ਨਹੀਂ ਬੋਲ ਸਕਦਾ ਸਪੀਕਰ, ਉਹ ਉਹਨਾਂ ਨੇ ਸਕ੍ਰੈਪ ਕਰਤੀ ਆ। PUCSC ਦੀ ਜਿਹੜੀ ਮਤਲਬ ਉਹਨਾਂ ਵਾਸਤੇ SOP ਤੇ ਇੱਕ ਸੰਵਿਧਾਨ ਨਵਾਂ ਬਣਾਇਆ ਸੀ PUCSC ਦਾ, ਉਹ ਰਿਵਿਊ ਕਰਨਗੇ ਤੇ ਉਹਦਾ ਮਤਲਬ ਕੌਂਸਲ ਤੇ ਸਟੂਡੈਂਟ ਆਰਗੇਨਾਈਜੇਸ਼ਨ ਮਿਲ ਕੇ ਰਿਵਿਊ ਹੋਊਗਾ ਤੇ ਉਸ ਤੋਂ ਬਾਅਦ 'ਚ ਉਹਨੂੰ ਨਵੇਂ ਸਿਰੇ ਤੋਂ ਮਤਲਬ ਤਿਆਰ ਕੀਤਾ ਜਾਊਗਾ। ਉਹ ਤੋਂ ਬਿਨਾਂ ਉਹਨਾਂ ਨੇ ਕਿਹਾ ਕਿ ਰਿਜ਼ਰਵੇਸ਼ਨ ਪਾਲਿਸੀ ਵਾਲਾ ਤਾਂ ਜਿਵੇਂ ਵੀ ਮਤਲਬ ਪਾਲਿਸੀ ਫਰੇਮਵਰਕ ਜੋ ਸੈਨੇਟ ਲਾਗੂ ਕਰੂਗੀ, ਉਸ ਹਿਸਾਬ ਨਾਲ ਲਾਗੂ ਹੋਊਗਾ। ਤਾਂ ਜਿਹੜੀਆਂ ਲੋਕਲ ਮੰਗਾਂ ਸੀਗੀਆਂ ਸਾਡੀਆਂ, ਉਹਨਾਂ ਨੇ ਮੰਨੀਆਂ ਹੀ ਨੇ। ਤੇ ਜਿਹੜੀ ਰਹੀ ਗੱਲ ਤਰੀਕ ਦੀ, ਤਰੀਕ ਤੇ ਦੋਸਤੋ ਆਪਾਂ ਜਿਵੇਂ ਕਿ ਤੁਹਾਨੂੰ ਦੱਸਿਆ ਹੋਇਆ ਕਿ 18 ਤਰੀਕ ਤੋਂ ਇੱਥੇ ਪੇਪਰ ਸ਼ੁਰੂ ਨੇ ਤੇ ਆਪਾਂ ਬਾਰ-ਬਾਰ ਇਹ ਇਹਨਾਂ ਨੂੰ ਮਤਲਬ ਅਪੀਲ ਵੀ ਕਰ ਰਹੇ ਹਾਂ ਕਿ ਉਸ ਤੋਂ ਪਹਿਲਾਂ ਜਿਹੜਾ ਸਾਡਾ ਮਸਲਾ ਉਹ ਨਿਬੇੜਿਆ ਜਾਵੇ, ਕਿਉਂਕਿ ਜੇ ਉਦੋਂ ਤੱਕ ਸੈਨੇਟ ਦਾ ਸ਼ਡਿਊਲ ਨਹੀਂ ਆਉਂਦਾ ਤਾਂ ਲਾਜ਼ਮੀ ਗੱਲ ਹੈ ਕਿ ਪੇਪਰ ਅਸੀਂ ਇੱਥੇ ਨਹੀਂ ਹੋਣ ਦੇਵਾਂਗੇ। ਫਿਰ ਉਹਦੇ ਵਾਸਤੇ ਐਡਮਿਨ ਬਲਾਕ ਦੀ ਜਿਹੜੀ ਮਤਲਬ ਫੰਕਸ਼ਨਿੰਗ ਆ ਉਹ ਅਸੀਂ ਬੰਦ ਕਰਾਂਗੇ, ਮਤਲਬ ਜੋ ਪ੍ਰਸ਼ਾਸਨਿਕ ਕਾਰਵਾਈ ਯੂਨੀਵਰਸਿਟੀ ਹੁੰਦੀ ਆ ਉਹ ਸਾਰੀ ਅਸੀਂ ਰੋਕਾਂਗੇ। ਉਹਦੇ ਤੇ ਅਸੀਂ ਅੜੇ ਹੋਏ ਹਾਂ ਤੇ ਉਹਦੇ ਤੇ ਯੂਨੀਵਰਸਿਟੀ ਸਾਨੂੰ ਬਾਰ-ਬਾਰ ਇਹੀ ਅਪੀਲ ਕਰ ਰਹੀ ਹੈ ਕਿ ਸਾਨੂੰ 25 ਤਰੀਕ ਤੱਕ ਦਾ ਸਮਾਂ ਦੇ ਦਿਓ। ਮਤਲਬ ਕਾਫੀ ਲੰਬਾ ਇਹ ਸਮਾਂ ਮੰਗ ਰਹੇ ਨੇ ਤੇ ਪਰ ਹਲੇ ਤੱਕ ਸਾਡਾ ਜੋ ਇਹਨਾਂ ਨੂੰ ਕਹਿਣਾ ਕਿ ਇਹ ਸਮਾਂ ਮੰਗਣ ਦੀ ਗੱਲ ਤਾਂ ਆਉਂਦੀ ਹੈ ਜੇ ਘੱਟੋ ਘੱਟ ਵਾਈਸ ਪ੍ਰੈਜ਼ੀਡੈਂਟ ਆਫਿਸ ਸਾਨੂੰ ਕੁਝ ਕਲੈਰੀਫਿਕੇਸ਼ਨ ਦਿੰਦਾ ਕਿ ਕਦੋਂ ਤੱਕ, ਕੀ ਮੰਨ ਕੇ ਅਸੀਂ ਬੈਠੇ, ਕਦੋਂ ਤੱਕ ਇਹ ਹੋ ਜਾਊਗਾ, ਕਿਉਂਕਿ ਹਲੇ ਤੱਕ ਉਧਰੋਂ ਕੋਈ ਸਟੇਟਮੈਂਟ ਨਹੀਂ ਆਈ ਕਿ ਇਹਦੇ ਤੇ ਕਾਰਵਾਈ ਕੀ ਹੋ ਰਹੀ ਆ। ਇਸੇ ਸਮੇਂ ਦੌਰਾਨ ਤੁਹਾਨੂੰ ਸਾਰਿਆਂ ਨੇ ਮਤਲਬ ਰਵਨੀਤ ਬਿੱਟੂ ਦੀਆਂ ਸਟੇਟਮੈਂਟਾਂ ਵੀ ਸੁਣੀਆਂ ਹੋਣਗੀਆਂ। ਨਿਹੰਗ ਸਿੰਘਾਂ ਬਾਰੇ ਉਹਨਾਂ ਨੇ ਕਿਹਾ ਕਿ ਖੱਚਰ ਲੈ ਕੇ ਇੱਥੇ ਆ ਜਾਂਦੇ ਨੇ ਟਾਈਪ। ਤੇ ਉਹਦੇ ਤੇ ਅਸੀਂ ਦੱਸਣਾ ਚਾਹਾਂਗੇ, ਮਤਲਬ ਨਿਰੰਤਰ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਯੂਨੀਵਰਸਿਟੀ ਵੱਲੋਂ, ਉਹ ਇਹ ਕੀਤੀ ਜਾ ਰਹੀ ਹੈ ਕਿ ਮਤਲਬ ਸਟੂਡੈਂਟਾਂ ਨੂੰ ਉਕਸਾਇਆ ਜਾਵੇ ਤੇ ਸਟੂਡੈਂਟਾਂ 'ਚ ਪਾੜ ਪਾਇਆ ਜਾਵੇ। ਇੱਥੇ ਕੁਝ ਹਰਿਆਣੇ ਦੇ ਮਤਲਬ ਵਿਦਿਆਰਥੀ ਨੇ, ਉਹਨਾਂ ਨੂੰ ਇਹਨਾਂ ਨੇ ਉਕਸਾਇਆ ਕਿ ਤੁਸੀਂ ਅੱਡ ਮੋਰਚਾ ਲਾਓ। ਕੁਝ ਮਤਲਬ ਉਹਨਾਂ ਚੋਂ RSS ਨਾਲ ਜੁੜੇ ਹੋਏ ਨੇ, ਮਤਲਬ ਇੱਥੇ RSS ਦੀਆਂ ਸ਼ਾਖਾਂ ਲਾਉਣ ਵਾਲੇ ਵਿਦਿਆਰਥੀ ਨੇ। ਕੁਝ ਮਤਲਬ ਆਪਦੇ ਨਿੱਜੀ ਮਫਾਦਾਂ ਵਾਸਤੇ ਕਿ ਅੱਗੇ ਜੀ ਸਾਡੀ ਕੋਈ ਸੈਟਿੰਗ ਬੈਠ ਜੇ ਤੇ ਯੂਨੀਵਰਸਿਟੀ ਤੋਂ ਕੁਝ ਲੈ ਮਰੀਏ, ਇਸ ਕਿਸਮ ਦੀਆਂ ਚੀਜ਼ਾਂ 'ਚੋਂ ਮਤਲਬ ਹਰਿਆਣੇ ਦੇ ਕੁਝ ਵਿਦਿਆਰਥੀਆਂ ਨੂੰ ਉਹ ਮਤਲਬ ਸਾਡੇ ਉਲਟ ਮਤਲਬ ਮੋਰਚਾ ਲਾਉਣ ਦੇ ਉਕਸਾ ਰਹੇ ਨੇ। ਇਹਦੇ ਨਾਲ ਨਾਲ ਮਤਲਬ ਕੁਝ ਇਹ ਵੀ ਕੀਤਾ ਜਾ ਰਿਹਾ ਕਿ ਵੀਸੀ ਵੱਲੋਂ ਇਹੋ ਜਿਹਾ ਪ੍ਰਚਾਰ ਕੀਤਾ ਜਾ ਰਿਹਾ ਕਿ ਇੱਥੇ ਜੀ ਇਹ ਆਊਟਸਾਈਡਰਾਂ ਦੇ ਆਉਣ ਨਾਲ ਨਾ ਜੀ ਮਾਹੌਲ 'ਚ ਕੁਝ ਗੜਬੜ ਹੋ ਰਹੀ ਆ। ਤਾਂ ਮੋਰਚਾ ਪਰ ਚੜ੍ਹਦੀ ਕਲਾ 'ਚ ਆ। ਇਹ ਸਾਰੇ ਜਿਹੜੇ ਇਹਨਾਂ ਨੇ ਦੋ ਫੜ ਕਰਨ ਦੇ ਜਾਂ ਜਿਹੜਾ RSS ਵਾਲਾ ਪ੍ਰਚਾਰ ਆ, ਉਹਦਾ ਮੋਰਚੇ ਤੇ ਕੋਈ ਅਸਰ ਨਹੀਂ ਹੈ। ਮੋਰਚਾ ਡਿੱਗਾ, ਮੋਰਚਾ ਖੜਾ। ਤੇ ਉਹ 'ਚ ਸਾਡਾ ਇੰਨਾ ਹੀ ਮੰਨਣਾ ਕਿ ਜੇ ਤਾਂ 18 ਤਰੀਕ ਤੱਕ ਮਤਲਬ ਸਾਨੂੰ ਕੋਈ ਤਰੀਕ ਆ ਜਾਂਦੀ ਹੈ, ਠੀਕ ਆ, ਨਹੀਂ ਤਾਂ ਫਿਰ 18 ਤਰੀਕ ਤੋਂ ਬਾਅਦ ਜਿਹੜਾ ਪੇਪਰਾਂ ਵਾਲੀ ਗੱਲ ਆ, ਉਹ ਤਾਂ ਮਤਲਬ ਲਾਜ਼ਮੀ ਤੌਰ ਤੇ ਕੱਲ੍ਹ ਨੂੰ ਇੱਕ ਡਿਟੇਲਡ ਮਤਲਬ ਪ੍ਰੈਸ ਕਾਨਫਰੰਸ ਕਰਕੇ ਇਹਦੇ ਤੇ ਜਾਣਕਾਰੀ ਦੇ ਦੇਵਾਂਗਾ ਕਿ ਅਗਲੇ ਜਿਹੜੇ ਆਉਣ ਵਾਲੇ 15-20 ਦਿਨਾਂ ਦੇ ਪ੍ਰੋਗਰਾਮ ਨੇ, ਉਹ ਕੀ ਰਹਿਣਗੇ। ਤੇ ਉਮੀਦ ਇਹੀ ਕਰਦੇ ਹਾਂ ਕਿ ਗੱਲ ਨੂੰ ਇਹ ਨਾ ਵਧਾਉਣ, ਚੰਗੇ ਰਹਿਣਗੇ, ਕਿਉਂਕਿ ਬਾਰ-ਬਾਰ ਸਾਨੂੰ ਗੱਲਬਾਤ 'ਚ ਇੱਕ ਕਿਹਾ ਜਾਂਦਾ ਕਿ ਇੱਥੇ ਜੀ ਇਹੋ ਜਿਹੇ ਤੱਤ ਆ ਰਹੇ ਨੇ। ਦੇਖੋ ਜੀ, ਜੇ ਇੱਥੇ ਕੁਝ ਹੋਊਗਾ ਤਾਂ ਸਾਰਾ ਪੰਜਾਬ ਹੀ ਆਊਗਾ ਤੇ ਜੋ ਪੰਜਾਬ 'ਚ ਸਾਰਾ ਕੁਝ ਇੱਥੇ ਹੋਊਗਾ। ਲੋਕ ਸਾਡੇ ਆਉਣਗੇ, ਸਾਡੀ ਯੂਨੀਵਰਸਿਟੀ ਆ, ਸਾਡਾ ਕਲੇਮ ਆ। ਤੇ ਇਹਦੇ ਨਾਲ ਨਾਲ ਇਹ ਵੀ ਇੱਕ ਮਤਲਬ ਸਾਡੇ ਵਾਸਤੇ ਚੰਗੀ ਚੀਜ਼ ਆ ਕਿ ਕੱਲ੍ਹ ਤੇ ਪਰਸੋਂ ਹੀ ਮੈਂ ਰਾਤ ਨੂੰ ਇੱਥੇ ਵੱਡੀ ਗਿਣਤੀ 'ਚ ਮਤਲਬ ਜਿਹੜੇ ਹੋਰ ਸੂਬਿਆਂ ਤੋਂ ਵਿਦਿਆਰਥੀ ਨੇ, ਉਹ ਵੀ ਮਤਲਬ ਜਿਹੜੇ ਜਿਨ੍ਹਾਂ ਬਾਰੇ ਆਮ ਪ੍ਰਚਾਰ ਕਰਿਆ ਜਾਂਦਾ ਕਿ ਜੀ ਇਹ ਮੋਰਚੇ ਦਾ ਹਿੱਸਾ ਨਹੀਂ, ਉਹ ਮਤਲਬ ਵੱਡੀ ਗਿਣਤੀ ਸ਼ਾਮ ਨੂੰ ਜੇ ਤੁਸੀਂ ਇੱਥੇ ਆਉਂਗੇ ਤਾਂ ਇੱਥੋਂ ਨੂੰ ਇੱਥੇ ਮਿਲਣਗੇ। ਖਾਸ ਤੌਰ ਤੇ ਜਿਹੜੇ ਮਤਲਬ ਦੂਰ ਦੁਰਾਡੇ ਦੇ ਸੂਬਿਆਂ ਤੋਂ ਨੇ, ਉਹ ਵੀ ਆਉਂਦੇ ਨੇ। ਮਤਲਬ ਹਿਮਾਚਲੀ ਸਟੂਡੈਂਟ ਵੀ ਬਹੁਤ ਆਉਂਦਾ, ਮਤਲਬ ਹੋਰ ਵੀ ਆਉਂਦੇ ਨੇ, ਈਵਨ ਹਰਿਆਣਵੀ ਵੀ ਆਉਂਦੇ ਨੇ ਜੀ। ਤਾਂ ਮੋਰਚਾ ਜੁੜਿਆ ਹੋਇਆ, ਸਾਰੇ ਵਿਦਿਆਰਥੀਆਂ ਦੀ ਹਮਾਇਤ ਆ, ਸਾਰੇ ਅਲੂਮਨਾਈ ਕਿੱਥੇ ਵੀ ਨੇ ਉਹਨਾਂ ਦੀ ਹਮਾਇਤ ਆ, ਤੇ ਨਾਲ ਨਾਲ ਚਲੋ ਪੰਜਾਬ ਦੀ ਹਮਾਇਤ ਤਾਂ ਹੈ ਹੀ ਹੈ। ਤੇ ਜਦੋਂ ਹੀ ਇਹ ਤੇ ਅਗਲੀ ਕੋਈ ਅਪਡੇਟ ਆਉਂਦੀ ਆ, ਇੱਕ ਤਾਂ ਕੱਲ੍ਹ ਨੂੰ ਪ੍ਰੈਸ ਕਾਨਫਰੰਸ ਕਰਕੇ ਸਾਰੀ ਜਿਹੜਾ ਅਗਲੇ ਮਤਲਬ ਦਸੰਬਰ ਤੱਕ ਦਾ ਪ੍ਰੋਗਰਾਮ ਜਾਰੀ ਕਰ ਦਾਂਗੇ ਕਿ ਮੋਰਚਾ ਤਿਆਰ ਆ ਜੀ। ਜੇ ਇਹਨਾਂ ਨੂੰ ਲੱਗਦਾ ਕਿ ਲੰਬਾ ਲੜਨਾ ਤਾਂ ਅਸੀਂ ਲੰਬਾ ਲੜਨ ਵਾਸਤੇ ਵੀ ਤਿਆਰ ਆ। ਜੇ ਇਹ ਨਿਬੇੜਨਾ ਚਾਹੁੰਦੇ ਨੇ, ਚਾਹੇ ਅੱਜ ਨਿਬੇੜ ਦੇਣ, ਤਾਂ ਸੈਂਟਰ ਸਰਕਾਰ ਕਿਸੇ ਭੁਲੇਖੇ 'ਚ ਨਾ ਰਹੇ ਕਿ ਕਿਸੇ ਰਵਨੀਤ ਬਿੱਟੂ ਵਰਗੇ ਮਤਲਬ ਬੰਦੇ ਦੀਆਂ ਸਟੇਟਮੈਂਟਾਂ, ਜਿਨ੍ਹਾਂ ਨੇ ਅੱਜ ਤੱਕ ਸਿਰਫ ਮਤਲਬ ਸੱਤਾ ਦੀ ਚਾਕਰੀ ਕਰੀ ਆ, ਉਹ ਸਾਡੇ ਤੇ ਮਤਲਬ ਉਹਨਾਂ ਦੇ ਕਮੈਂਟਾਂ ਨਾਲ ਕੋਈ ਫਰਕ ਪੈ ਜਾਊਗਾ, ਜਿਹੜੇ ਇਹੋ ਜਿਹੀਆਂ ਗੱਲਾਂ ਕਿ 8 ਸਟੇਜਾਂ ਲੱਗ ਗਈਆਂ ਜਾਂ ਇਹੋ ਜਿਹੀ ਬਕਵਾਸ ਉਹ ਮਾਰਦਾ, ਤਾਂ ਇਹਨਾਂ ਨਾਲ ਕੋਈ ਫਰਕ ਨਹੀਂ ਜੀ। ਮੋਰਚਾ ਚੜ੍ਹਦੀ ਕਲਾ 'ਚ ਆ। ਤੇ ਸਾਰਿਆਂ ਨੂੰ ਫੇਰ ਬੇਨਤੀ ਆ ਕਿ ਵੱਧ ਚੜ੍ਹ ਕੇ ਪਹੁੰਚੋ ਇੱਥੇ, ਜਿੰਨਾ ਵੀ ਸਮਾਂ ਜੀ ਤੋਂ ਨਿਕਲਦਾ ਪਹੁੰਚੋ। ਬਾਕੀ ਜੀ ਸੇਵਾ 'ਚ ਕੋਈ ਕਮੀ ਨਹੀਂ, ਕਿਸੇ ਫੰਡ ਦੀ ਮੋਰਚੇ ਨੂੰ ਕੋਈ ਲੋੜ ਨਹੀਂ ਹੈਗੀ ਜੀ। ਲੋਕਾਂ ਨੇ ਸੇਵਾ ਦੀ ਮਤਲਬ ਆਪਾਂ ਕਹਿੰਦੇ ਹਨੇਰੀ ਲਿਆ ਰੱਖੀ ਆ। ਸੇਵਾ ਕੋਈ ਕਰਨੀ ਚਾਹੇ ਇੱਥੇ ਆ ਕੇ ਗੱਲ ਕਰੇ, ਆਪਾਂ ਲੰਬਾ ਚਲਾਉਣਾ ਜੀ ਤਾਂ ਉਸ ਹਿਸਾਬ ਨਾਲ ਮਤਲਬ ਚੀਜ਼ਾਂ ਵੰਡ ਕੇ ਹੋ ਜਾਣ ਤਾਂ ਬਿਹਤਰ ਆ। ਇਹੀ ਮਤਲਬ ਪਿਛਲੇ ਦੋਵਾਂ ਦਿਨਾਂ ਦੀ ਅਪਡੇਟ ਆ। ਅੱਗੇ ਜਿਵੇਂ ਵੀ ਕੱਲ੍ਹ ਨੂੰ ਕੋਈ ਡਿਟੇਲ ਆ, ਕੱਲ੍ਹ ਨੂੰ ਪ੍ਰੈਸ ਕਾਨਫਰੰਸ ਜਾਰੀ ਕਰ ਦਾਂਗੇ। ਬਹੁਤ ਧੰਨਵਾਦ।
ਦਾ ਹੀ ਫਰਜ਼ ਬਣਦਾ ਕਟਿੰਗ ਅਕ੍ਰੋਸ ਪਾਰਟੀ ਲਾਈਨਸ ਕਿ ਇਹ ਜਿਹੜਾ ਮੁੱਦਾ ਇਹ ਇਕੱਲਾ ਸਟੂਡੈਂਟਸ ਦਾ ਨਹੀਂ ਜਾਂ ਪੰਜਾਬ ਯੂਨੀਵਰਸਿਟੀ ਦਾ ਨਹੀਂਗਾ, ਪਰ ਇਹ ਪੂਰੇ ਪੰਜਾਬ ਦਾ ਔਰ ਪੰਜਾਬੀਆਂ ਦਾ ਮੁੱਦਾ ਹੈ, ਕਿਉਂਕਿ ਇਹ ਸਾਡੀ ਪ੍ਰਾਪਰਟੀ ਹੈ, ਇਹ ਸਾਡਾ ਅਦਾਰਾ ਹੈਗਾ ਔਰ ਇਹ ਕੋਈ ਅੱਜ ਦਾ ਨਹੀਂ, ਬਹੁਤ ਪੁਰਾਣਾ ਹੈ। ਤੋ ਇਹਦੇ ਤੇ ਅਗਰ ਕੋਈ ਬੀਜੇਪੀ ਉੱਥੇ ਕੇਂਦਰ ਵਿੱਚ ਬੈਠੀ ਸਰਕਾਰ ਜਿਹੜੀ ਆ ਉਹ ਇਹ ਸ਼ੜਯੰਤਰ ਰਚ ਰਹੀ ਹੈ ਕਿ ਟੇਢੇ ਢੰਗ ਨਾਲ ਜਾਂ ਕਿਸੇ ਤਰੀਕੇ ਨਾਲ ਇਹਦੇ ਤੇ ਕਬਜ਼ਾ ਕੀਤਾ ਜਾਵੇ, ਇਹ ਬਹੁਤ ਹੀ ਨਿੰਦਣਯੋਗ ਗੱਲ ਹੈ। ਜਿਸ ਤਰੀਕੇ ਨਾਲ ਪਹਿਲਾਂ ਨੋਟੀਫਿਕੇਸ਼ਨ ਜਾਰੀ ਹੋਇਆ ਕਿ ਜਿਹੜੀ ਸੈਨੇਟ ਆ ਉਹ ਨੋਮੀਨੇਟਡ ਹੋਏਗੀ, ਔਰ ਫਿਰ ਜਦੋਂ ਸਾਰਿਆਂ ਨੇ ਇਸ ਦਾ ਰੋਸ ਜਤਾਇਆ ਔਰ ਧਰਨਾ ਲੱਗਿਆ ਔਰ ਫਿਰ ਵਾਪਸ ਵੀ ਲੈਣਾ ਪਿਆ, ਔਰ ਹਲੇ ਤੱਕ ਵੀ ਜਿਹੜੀ ਮੰਗ ਚਲੀ ਆ ਰਹੀ ਹੈ ਕਿ ਸੈਨੇਟ ਦੀ ਇਲੈਕਸ਼ਨ ਨੂੰ ਉਹਦਾ ਟਰਮ ਪੂਰੀ ਹੋਈ ਨੂੰ ਬਹੁਤ ਸਮਾਂ ਹੋ ਗਿਆ ਤੇ ਹਾਲੇ ਤੱਕ ਅਨਾਉਂਸਮੈਂਟ ਨਹੀਂ ਹੋ ਰਹੀ। ਸੋ ਜਿਹਦੇ ਲਈ ਸਟੂਡੈਂਟਸ ਜਿਹੜੇ ਨੇ ਸਾਡੇ ਪੁਰਾਣੇ ਐਕਸ ਸਟੂਡੈਂਟਸ ਉਹ ਇੱਥੇ ਬੈਠੇ ਹੋਏ ਨੇ। ਸੋ ਅੱਜ ਅਸੀਂ ਵੀ ਉਹਨਾਂ ਦੇ ਨਾਲ ਕਾਂਗਰਸ ਪਾਰਟੀ, ਕਿਉਂਕਿ ਕਾਂਗਰਸ ਪਾਰਟੀ ਹਮੇਸ਼ਾ ਪੰਜਾਬ ਪੰਜਾਬੀਅਤ ਨਾਲ, ਪੰਜਾਬੀਆਂ ਨਾਲ ਖੜਦੀ ਹੈ, ਤੋ ਅੱਜ ਅਸੀਂ ਸਾਰੇ ਇੱਥੇ ਪਹੁੰਚੇ ਉਹਨਾਂ ਨੂੰ ਸਪੋਰਟ ਦੇਣ ਲਈ, ਔਰ ਜੋ ਵੀ ਉਹਨਾਂ ਦਾ ਅਗਲਾ ਪ੍ਰੋਗਰਾਮ ਹੋਏਗਾ ਉਹਦੇ ਵਿੱਚ ਅਸੀਂ ਸਾਰੇ ਸ਼ਾਮਲ ਹੋਵਾਂਗੇ।
ਕੇਂਦਰ ਰਾਜ ਮੰਤਰੀ ਬਿੱਟੂ ਜੀ ਦਾ ਬਿਆਨ ਆਇਆ ਕਿ ਜਿਹੜੇ ਧਰਨੇ ਤੇ ਬੈਠੇ ਨੇ ਉਹਨਾਂ ਦਾ ਕੋਈ ਯੂਨੀਵਰਸਿਟੀ ਤੋਂ ਲੈਣਾ ਦੇਣਾ ਨਹੀਂ, ਅੱਗ ਲਾ ਰਹੇ ਨੇ।
ਦੇਖੋ, ਇਹ ਗਲਤ ਗੱਲ ਕਹਿਣੀ ਗਲਤ ਹੈ, ਕਿਉਂਕਿ ਉਹਨਾਂ ਦਾ ਜਿਹੜਾ ਸਾਰਾ ਕੰਸਰਨ ਆ ਯੂਨੀਵਰਸਿਟੀ ਨਾਲ ਜੁੜਿਆ ਹੋਇਆ। ਉਹ ਸਟੂਡੈਂਟ ਵੀ ਰਹੇ ਨੇ ਇੱਥੇ, ਉਹਨਾਂ ਨੇ ਬਹੁਤ ਸਮਾਂ ਗੁਜ਼ਾਰਿਆ। ਤੋ ਅਗਰ ਬੀਜੇਪੀ ਵਾਲੇ ਇਸ ਤਰ੍ਹਾਂ ਦੀ ਗੱਲ ਕਰਦੇ ਨੇ ਤਾਂ ਇਹ ਬਹੁਤ ਨਿੰਦਣਯੋਗ ਗੱਲ ਹੈ।
ਠੀਕ ਕਿਹਾ ਜਾ ਰਿਹਾ ਕਿ ਯੂਨੀਵਰਸਿਟੀ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਕੇਂਦਰ ਸਰਕਾਰ।
ਬਿਲਕੁਲ, ਦੇਖੋ, ਅਸੀਂ ਕਾਂਗਰਸ ਪਾਰਟੀ ਜਿਹੜੀ ਆ ਪਿਛਲੇ 11 ਸਾਲਾਂ ਤੋਂ ਇਸ ਗੱਲ ਦੀ ਲੜਾਈ ਲੜ ਰਹੀ ਹੈ ਕਿ ਜਿੰਨੇ ਵੀ ਵੱਡੇ ਅਦਾਰੇ ਨੇ ਉਹਨਾਂ ਤੇ ਸਿੱਧੇ ਅਸਿੱਧੇ ਢੰਗ ਦੇ ਨਾਲ ਬੀਜੇਪੀ ਆਪਣਾ ਕਬਜ਼ਾ ਜਮਾਉਣਾ ਚਾਹੁੰਦੀ ਹੈ, ਔਰ ਜਿਸ ਤਰੀਕੇ ਨਾਲ ਬੀਜੇਪੀ ਦੀ ਆਈਡੀਓਲੋਜੀ ਦੇ ਨਾਲ ਜਾਂ ਸੰਘ ਦੀ ਆਈਡੀਓਲੋਜੀ ਦੇ ਨਾਲ ਜੁੜੇ ਲੋਕ ਜਿਹੜੇ ਨੇ ਉਹਨਾਂ ਨੂੰ ਵਾਈਸ ਚਾਂਸਲਰ ਲਾਇਆ ਜਾ ਰਿਹਾ, ਉਹਨਾਂ ਨੂੰ ਉਹਨਾਂ ਤੇ ਕੀ ਕਹਿੰਦੇ ਨੇ ਬਿਠਾਇਆ ਜਾ ਰਿਹਾ। ਤੋ ਇਹ ਸਾਰੀਆਂ ਗੱਲਾਂ ਕਾਂਗਰਸ ਪਾਰਟੀ ਪਿਛਲੇ ਜਦੋਂ ਤੋਂ ਕੇਂਦਰ ਵਿੱਚ ਬੀਜੇਪੀ ਦੀ ਸਰਕਾਰ ਹੈ ਇਹ ਲੜਾਈ ਲੜ ਰਹੀ ਹੈ, ਔਰ ਇਹ ਗੱਲਾਂ ਸਾਬਤ ਹੋ ਰਹੀਆਂ ਨੇ। ਅੱਜ ਜੋ ਇੱਥੇ ਹੁਕਮ ਫਰਮਾਨ ਜਾਰੀ ਹੋਏ ਨੇ ਤੋਂ ਇੱਥੋਂ ਤਾਂ ਇਹੀ ਪਤਾ ਲੱਗਦਾ, ਇਹੀ ਉੱਥੋਂ ਇੱਕ ਆਪਾਂ ਸਮੈਲ ਕਰ ਸਕਦੇ ਹਾਂ ਕਿ ਉਹਨਾਂ ਦੀ ਨੀਅਤ ਹੀ ਇਹ ਹੈ ਕਿ ਕਿਸੇ ਤਰੀਕੇ ਨਾਲ ਇਹੋ ਜਿਹੇ ਜਿਹੜੇ ਵੱਡੇ ਅਦਾਰੇ ਨੇ ਉਹਨਾਂ ਤੇ ਉਹਨਾਂ ਦੀ ਜਿਹੜੀ ਸੋਚ ਆ ਜਾਂ ਉਹਨਾਂ ਦੀ ਆਈਡੀਓਲੋਜੀ ਆ ਉਹਦਾ ਇੱਥੇ ਕਬਜ਼ਾ।